ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਬਚਪਨ ਦੇ ਵਿੱਚ ਆਪਣੇ ਪੇਰੈਂਟਸ ਤੋਂ ਜਾਂ ਨਾਨਾ ਨਾਨੀ ਜਾਂ ਦਾਦਾ ਦਾਦੀ ਤੋਂ ਇੱਕ ਕਹਾਣੀ ਸੁਣੀ ਹੋਣੀ ਹੈ, ਜਿਹਦਾ ਨਾਮ ਸੀ ਇੱਕ ਖਾਵਾਂ ਕਿ ਦੋ ਖਾਵਾਂ। ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ, ਗਰੀਬ ਜਿਹਾ। ਉਸ ਦੀ ਪਤਨੀ ਤੇ ਚਾਰ ਧੀਆਂ। ਉਹ ਬੜਾ ਹੀ ਗਰੀਬ ਸੀ, ਉਹਦੇ ਘਰ ਖਾਣ ਨੂੰ ਕੁਝ ਨਹੀਂ ਹੁੰਦਾ ਸੀ ਤੇ ਉਹਨੂੰ ਬੜੀ ਚਿੰਤਾ ਲੱਗੀ ਰਹਿੰਦੀ ਕਿ ਆਪਣੀਆਂ ਚਾਰ ਕੁੜੀਆਂ ਬਈ ਕਿੱਦਾਂ ਵਿਆਹੁਣੀਆਂ, ਕਿੱਦਾਂ ਇਹਨਾਂ ਨੂੰ ਪਾਲਣਾ। ਇੱਕ ਦਿਨ ਉਸਦੀ ਘਰਵਾਲੀ ਕਹਿੰਦੀ ਕਿ ਤੁਸੀਂ ਇੰਨਾ ਸੋਚੋ ਨਾ, ਚਲੋ ਤੁਸੀਂ ਕੰਮ ਤੇ ਜਾਓ, ਮੈਂ ਤੁਹਾਨੂੰ ਰੋਟੀ ਪੱਲੇ ਬੰਨ੍ਹ ਦਿੰਦੀ ਹਾਂ। ਤੇ ਫਿਰ ਉਹ ਕਿਸਾਨ ਰੋਟੀ ਲੈ ਕੇ ਚਲਿਆ ਜਾਂਦਾ, ਦੂਰ ਜਾਂਦਾ ਆ ਜੰਗਲ ਦੇ ਵਿੱਚ ਤੁਰਿਆ ਜਾਂਦਾ, ਤੁਰਿਆ ਜਾਂਦਾ। ਰਸਤੇ ਵਿੱਚ ਉਸਨੂੰ ਰਾਤ ਪੈ ਜਾਂਦੀ ਹੈ ਤੇ ਫਿਰ ਉਹਨੂੰ ਭੁੱਖ ਵੀ ਲੱਗਣ ਲੱਗਦੀ ਹੈ। ਉਹ ਸੋਚਦਾ ਹੁਣ ਕੀ ਕਰਾਂ। ਇੱਦਾਂ ਹੀ ਤੁਰਿਆ ਜਾਂਦਾ, ਰਸਤੇ ਦੇ ਵਿੱਚ ਉਸਨੂੰ ਇੱਕ ਖੂਹ ਨਜ਼ਰ ਆਉਂਦਾ ਹੈ। ਫਿਰ ਉਹ ਕਹਿੰਦਾ ਚੱਲ ਇੱਥੇ ਹੀ ਬੈਠ ਜਾਂਦਾ, ਨਾਲੇ ਪਾਣੀ ਪੀ ਲਊਂਗਾ, ਨਾਲੇ ਰੋਟੀ ਖਾ ਲਊਂਗਾ। ਫਿਰ ਉਹ ਰੋਟੀਆਂ ਖੋਲ੍ਹ ਲੈਂਦਾ। ਉਹ ਦੇਖਦਾ ਚਾਰ ਰੋਟੀਆਂ ਬੰਨੀਆਂ ਆ ਉਹਦੀ ਘਰਵਾਲੀ ਨੇ। ਫਿਰ ਉਹ ਕਹਿੰਦਾ ਇੱਕ ਰੋਟੀ ਖਾਵਾਂ ਕਿ ਦੋ ਖਾਵਾਂ, ਤਿੰਨ ਖਾਵਾਂ ਕਿ ਚਾਰ ਖਾਵਾਂ। ਉਹ ਇੱਦਾਂ ਹੀ ਬਾਰ-ਬਾਰ ਬੋਲੀ ਜਾਂਦਾ ਸੀ। ਕਹਿੰਦਾ ਆ ਕਿੱਦਾਂ ਕਰਾਂ, ਸਾਰੀਆਂ ਖਾ ਲਵਾਂ। ਉਸ ਖੂਹ ਦੇ ਵਿੱਚ ਪਰੀਆਂ ਰਹਿੰਦੀਆਂ ਸੀ, ਉਹ ਵੀ ਚਾਰ। ਉਹਨਾਂ ਨੇ ਕਿਸਾਨ ਦੀ ਸਾਰੀ ਗੱਲ ਸੁਣੀ। ਉਹ ਸੁਣ ਕੇ ਸੋਚਦੀਆਂ ਕਿ ਇਹ ਤਾਂ ਸਾਨੂੰ ਹੀ ਖਾਣ ਨੂੰ ਫਿਰਦਾ। ਉਹ ਡਰ ਕੇ ਖੂਹ ਦੇ ਵਿੱਚੋਂ ਬਾਹਰ ਨਿਕਲ ਆਉਂਦੀਆਂ ਅਤੇ ਕਿਸਾਨ ਨੂੰ ਪੁੱਛਦੀਆਂ ਨੇ, ਤੂੰ ਸਾਨੂੰ ਖਾਣ ਬਾਰੇ ਕਹਿੰਦਾ ਆ? ਸਾਨੂੰ ਖਾਈਂ ਨਾ, ਸਾਨੂੰ ਛੱਡ ਦੇ। ਅਸੀਂ ਤੈਨੂੰ ਇੱਕ ਵਧੀਆ ਚੀਜ਼ ਦੇਵਾਂਗੀਆਂ, ਜੋ ਤੂੰ ਮੰਗੇਗਾ ਉਹੀ ਤੈਨੂੰ ਮਿਲ ਜਾਊ। ਫਿਰ ਉਹ ਸੁਣਦਾ ਰਿਹਾ, ਹੈਰਾਨ ਹੋ ਗਿਆ ਤੇ ਉਹ ਪਰੀਆਂ ਕਹਿੰਦੀਆਂ, ਚੱਲ ਤੂੰ ਆਹ ਪਤੀਲਾ ਲੈ ਜਾ, ਜੋ ਤੂੰ ਮੰਗੇਗਾ ਖਾਣ ਨੂੰ ਇਹ ਪਤੀਲਾ ਤੈਨੂੰ ਦੇ ਦਊਗਾ। ਉਹ ਬੜਾ ਖੁਸ਼ ਹੁੰਦਾ ਅਤੇ ਕਹਿੰਦਾ, ਸੱਚੀ ਮੈਨੂੰ ਇਹਦੇ ਵਿੱਚੋਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ? ਉਹ ਪਰੀਆਂ ਕਹਿੰਦੀਆਂ, ਹਾਂ, ਅਸੀਂ ਸੱਚ ਕਹਿੰਦੀਆਂ ਹਾਂ। ਉਹ ਖੁਸ਼ੀ ਨਾਲ ਪਤੀਲਾ ਲੈ ਕੇ ਆਪਣੇ ਘਰ ਵੱਲ ਨੂੰ ਤੁਰ ਪੈਂਦਾ ਹੈ। ਰਸਤੇ ਵਿੱਚ ਉਸ ਨੂੰ ਉਸਦੀ ਭੈਣ ਦਾ ਘਰ ਆਉਂਦਾ ਹੈ। ਉਹ ਕਹਿੰਦਾ ਵੀ ਜਾਂਦਾ ਜਾਂਦਾ ਚਲੋ ਭੈਣ ਨੂੰ ਵੀ ਮਿਲ ਜਾਂਦਾ ਹਾਂ। ਤੇ ਜਦੋਂ ਉਹ ਆਪਣੀ ਭੈਣ ਦੇ ਘਰ ਜਾਂਦਾ ਹੈ ਤਾਂ ਉਸ ਨੂੰ ਸਾਰੀ ਗੱਲ ਦੱਸ ਦਿੰਦਾ ਕਿ ਇੱਦਾਂ ਮੈਨੂੰ ਪਰੀਆਂ ਮਿਲੀਆਂ, ਉਹ ਮੈਨੂੰ ਕਹਿੰਦੀਆਂ ਸੀ ਕਿ ਇਹ ਪਤੀਲਾ ਲੈ ਜਾ, ਇਹ ਜਾਦੂ ਦਾ ਪਤੀਲਾ, ਤੂੰ ਜੋ ਮੰਗੇਗਾ ਉਹ ਤੈਨੂੰ ਮਿਲ ਜਾਏਗਾ। ਉਸਦੀ ਭੈਣ ਸੁਣ ਕੇ ਬੜੀ ਹੈਰਾਨ ਹੋ ਜਾਂਦੀ ਹੈ, ਪਰ ਦਿਲ ਉਸਦਾ ਬੇਈਮਾਨ ਹੋ ਜਾਂਦਾ। ਫਿਰ ਜਦੋਂ ਰਾਤ ਪੈ ਜਾਂਦੀ ਹੈ ਤਾਂ ਉਸਦਾ ਭਰਾ ਸੌਂ ਜਾਂਦਾ। ਉਹ ਰਾਤ ਨੂੰ ਪਤੀਲਾ ਬਦਲ ਦਿੰਦੀ ਹੈ। ਜਿਹੜਾ ਜਾਦੂ ਦਾ ਪਤੀਲਾ ਹੁੰਦਾ ਉਹ ਆਪਣੇ ਕੋਲ ਰੱਖ ਲੈਂਦੀ ਹੈ ਤੇ ਉੱਥੇ ਨਕਲੀ ਪਤੀਲਾ ਰੱਖ ਦਿੰਦੀ ਹੈ। ਫਿਰ ਜਦੋਂ ਸਵੇਰ ਹੁੰਦੀ ਹੈ, ਉਸਦਾ ਭਰਾ ਪਤੀਲਾ ਚੁੱਕ ਕੇ ਘਰ ਵੱਲ ਨੂੰ ਤੁਰ ਪੈਂਦਾ ਹੈ ਤੇ ਘਰ ਜਾ ਕੇ ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸਦਾ।
ਉਹ ਕਹਿੰਦੀ ਵੀ ਇੱਦਾਂ ਨਹੀਂ ਹੋ ਸਕਦਾ। ਉਹ ਕਹਿੰਦਾ, ਚੱਲ ਭਾਗਵਾਨੇ, ਤੂੰ ਚੁੱਲ੍ਹੇ ਨੂੰ ਪੋਚਾ ਮਾਰ ਤੇ ਅੱਗ ਬਾਲ, ਉੱਤੇ ਪਤੀਲਾ ਰੱਖ, ਤੂੰ ਜੋ ਮੰਗੇਂਗੀ ਸ਼ਾਇਦ ਉਹ ਆਪਾਂ ਨੂੰ ਮਿਲ ਜਾਵੇ। ਉਸ ਦੀ ਘਰ ਵਾਲੀ ਸੋਚਦੀ ਹੈ ਕਿ ਖੀਰ ਮੰਗ ਲੈਂਦੀ ਆ। ਉਹ ਕਹਿੰਦੀ ਹੈ, ਚੱਲ ਖੀਰ ਬਣ ਜਾਵੇ, ਪਰ ਉਹ ਖੀਰ ਨਹੀਂ ਬਣਦੀ, ਪਤੀਲੇ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਉਹ ਹੈਰਾਨ ਰਹਿ ਜਾਂਦੀ ਆ ਤੇ ਫਿਰ ਉਹ ਆਪਣੇ ਘਰ ਵਾਲੇ ਨੂੰ ਦੱਸਦੀ ਆ, ਭਈ ਇਹ ਤਾਂ ਐਵੇਂ ਆ ਪਤੀਲਾ, ਤੁਸੀਂ ਕਹਿੰਦੇ ਜਾਦੂ ਦਾ ਆ, ਇਹਦੇ 'ਚ ਤਾਂ ਕੁਝ ਵੀ ਨਹੀਂ ਨਿਕਲਿਆ। ਕਿਸਾਨ ਨੂੰ ਬੜਾ ਗੁੱਸਾ ਆਉਂਦਾ ਤੇ ਉਹਨਾਂ ਵਾਪਸ ਜਾਂਦਾ ਉਹਨਾਂ ਪਰੀਆਂ ਦੇ ਕੋਲ, ਫਿਰ ਜਾ ਕੇ ਖੂਹ ਦੇ ਉੱਤੇ ਬੈਠ ਜਾਂਦਾ ਤੇ ਕਹਿੰਦਾ, ਪਹਿਲਾਂ ਵਾਲੀ ਗੱਲ ਹੀ ਬੋਲਦਾ ਵੀ ਇੱਕ ਖਾਵਾਂ ਜਾਂ ਦੋ ਖਾਵਾਂ, ਤਿੰਨ ਖਾਵਾਂ ਕਿ ਚਾਰ ਖਾਵਾਂ। ਹੁਣ ਉਹ ਗੁੱਸੇ ਨਾਲ ਉੱਚੀ ਉੱਚੀ ਬੋਲੀ ਜਾਂਦਾ ਆ। ਫਿਰ ਪਰੀਆਂ ਨੂੰ ਉਸ ਦੀ ਗੱਲ ਸੁਣਦੀ ਹੈ, ਉਹ ਖੂਹ ਵਿੱਚੋਂ ਬਾਹਰ ਨਿਕਲਦੀਆਂ ਤੇ ਡਰ ਜਾਂਦੀਆਂ ਬਈ ਅੱਜ ਤਾਂ ਬਹੁਤ ਗੁੱਸੇ ਵਿੱਚ ਆ, ਅੱਜ ਤਾਂ ਇਹਨੇ ਸਾਨੂੰ ਖਾ ਹੀ ਲੈਣਾ, ਪਤਾ ਨਹੀਂ ਕੀ ਗੱਲ ਹੋ ਗਈ, ਦੁਬਾਰਾ ਆ ਗਿਆ ਜਿਹੜਾ। ਫਿਰ ਜਦੋਂ ਪੁੱਛਦੀਆਂ ਭਈ ਤੈਨੂੰ ਕੀ ਗੱਲ ਆ, ਤਾਂ ਉਹ ਦੱਸਦਾ ਕਿ ਜਿਹੜਾ ਤੁਸੀਂ ਪਤੀਲਾ ਦਿੱਤਾ ਆ ਉਹਦੇ ਵਿੱਚੋਂ ਤਾਂ ਕੁਛ ਨਿਕਲਿਆ ਹੀ ਨਹੀਂ। ਉਹ ਬੜੀਆਂ ਹੈਰਾਨ ਹੋ ਜਾਂਦੀਆਂ ਸੁਣ ਕੇ ਵੀ ਕਾਹਤੋਂ ਨਹੀਂ ਨਿਕਲਿਆ ਪਤੀਲੇ ਵਿੱਚੋਂ, ਤੇ ਕਹਿੰਦੀਆਂ, ਚੱਲ ਅੱਛਾ, ਅੱਜ ਤੈਨੂੰ ਅਸੀਂ ਹੋਰ ਵੀ ਵਧੀਆ ਚੀਜ਼ ਦਿੰਦੀਆਂ, ਲੈ ਆ ਮੁਰਗੀ ਲੈ ਜਾ, ਇਹ ਸੋਨੇ ਦੇ ਆਂਡੇ ਦਿੰਦੀ ਆ।
ਉਸ ਕਿਸਾਨ ਨੂੰ ਉਹਨਾਂ ਦੀਆਂ ਗੱਲਾਂ 'ਤੇ ਯਕੀਨ ਤਾਂ ਨਹੀਂ ਆਉਂਦਾ, ਪਰ ਫਿਰ ਵੀ ਉਹ ਉਹਨਾਂ ਤੋਂ ਮੁਰਗੀ ਲੈ ਕੇ ਖੁਸ਼ੀ-ਖੁਸ਼ੀ ਚਲਿਆ ਜਾਂਦਾ ਹੈ। ਰਸਤੇ ਵਿੱਚ ਉਸ ਨੂੰ ਹਨੇਰਾ ਹੋ ਜਾਂਦਾ ਹੈ ਤੇ ਅੱਜ ਉਹ ਫੇਰ ਆਪਣੀ ਭੈਣ ਦੇ ਘਰ ਰੁਕ ਜਾਂਦਾ ਹੈ ਤੇ ਆਪਣੀ ਭੈਣ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਜਦੋਂ ਰਾਤ ਹੁੰਦੀ ਹੈ ਤਾਂ ਉਹ ਚੁੱਪਚਾਪ ਮੁਰਗੀ ਨੂੰ ਮੰਜੇ ਦੇ ਹੇਠਾਂ ਰੱਖ ਕੇ ਸੌਂ ਜਾਂਦਾ ਆ। ਉਹਦੀ ਭੈਣ ਦੇ ਮਨ ਦੇ ਵਿੱਚ ਫੇਰ ਲਾਲਚ ਆ ਜਾਂਦਾ ਆ। ਉਹ ਸੋਚਦੀ ਆ, ਇਹ ਵੀ ਮੈਂ ਬਦਲ ਲੈਂਦੀ ਆ। ਉਹਦੀ ਜਗ੍ਹਾ 'ਤੇ ਉਹ ਇੱਕ ਸਧਾਰਨ ਮੁਰਗੀ ਰੱਖ ਦਿੰਦੀ ਹੈ। ਸੋਨੇ ਦੇ ਆਂਡੇ ਵਾਲੀ ਮੁਰਗੀ ਉਹ ਲੁਕੋ ਦਿੰਦੀ ਹੈ। ਜਦੋਂ ਸਵੇਰ ਹੁੰਦੀ ਹੈ, ਉਹ ਉੱਠਦਾ ਹੈ ਤੇ ਮੁਰਗੀ ਲੈ ਕੇ ਆਪਣੇ ਘਰ ਵੱਲ ਨੂੰ ਚੱਲ ਪੈਂਦਾ ਹੈ। ਘਰ ਜਾ ਕੇ ਉਹ ਆਪਣੀ ਘਰਵਾਲੀ ਨੂੰ ਦੱਸਦਾ, ਬੜਾ ਖੁਸ਼ ਹੁੰਦਾ ਕਿ ਆਹ ਮੁਰਗੀ ਮਿਲੀ ਆ ਭਾਗਵਾਨੇ, ਅੱਜ ਤਾਂ ਬਹੁਤ ਵਧੀਆ ਚੀਜ਼ ਆ, ਇਹ ਸੋਨੇ ਦੇ ਆਂਡੇ ਦਿੰਦੀ ਆ। ਉਹ ਫਿਰ ਬੜੀ ਹੈਰਾਨ ਹੋ ਜਾਂਦੀ ਆ ਵੀ ਇਹ ਕਿਹੜੀ ਚੀਜ਼ ਹੋਈ, ਤੇ ਉਹ ਕਹਿੰਦਾ ਆ, ਇਹ ਮੁਰਗੀ ਸੱਚੀ ਸੋਨੇ ਦੇ ਆਂਡੇ ਦਿੰਦੀ ਆ। ਕਹਿੰਦੀ ਅੱਛਾ। ਘਰ ਵਾਲੀ ਬੜੀ ਖੁਸ਼ ਹੋ ਜਾਂਦੀ ਆ। ਸਵੇਰ ਨੂੰ ਜਦੋਂ ਉੱਠਦੀ ਆ, ਦੇਖਦੀ ਆ ਮੁਰਗੀ ਨੇ ਆਂਡਾ ਦਿੱਤਾ ਤੇ ਉਹ ਵੀ ਸਧਾਰਨ। ਫਿਰ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਕੋਈ ਤੈਨੂੰ ਬੇਵਕੂਫ ਬਣਾ ਰਿਹਾ, ਮੁਰਗੀ ਨੇ ਤਾਂ ਸਧਾਰਨ ਆਂਡਾ ਹੀ ਦਿੱਤਾ ਆ। ਕਿਸਾਨ ਨੂੰ ਬੜਾ ਗੁੱਸਾ ਆਉਂਦਾ ਆ। ਉਹਦੀ ਘਰ ਵਾਲੀ ਵੀ ਲੜਦੀ ਆ ਵੀ ਰੋਜ਼ ਹੀ ਤੈਨੂੰ ਬੇਵਕੂਫ ਬਣਾਉਂਦੀਆਂ ਨੇ ਪਰੀਆਂ, ਬਈ ਤੂੰ ਹੁਣ ਕਰਨ ਕੀ ਜਾਨਾ ਉੱਥੇ, ਰਹਿਣ ਦੇ। ਕਿਸਾਨ ਨੂੰ ਸੱਚੀ ਬੜਾ ਗੁੱਸਾ ਆ ਜਾਂਦਾ। ਉਹ ਕਹਿੰਦਾ, ਅੱਜ ਮੈਂ ਦੁਬਾਰਾ ਜਾਵਾਂਗਾ ਉੱਥੇ ਜੰਗਲ ਦੇ ਵਿੱਚ।
ਉਹ ਗੁੱਸੇ ਵਿੱਚ ਉੱਥੋਂ ਚਲਿਆ ਜਾਂਦਾ ਆ। ਫਿਰ ਚਾਰ ਰੋਟੀਆਂ 'ਚੋਂ ਕਹਿੰਦਾ, ਇੱਕ ਖਾਵਾਂ, ਦੋ ਖਾਵਾਂ, ਤਿੰਨ ਖਾਵਾਂ ਕਿ ਚਾਰ ਖਾਵਾਂ? ਅੱਜ ਤਾਂ ਮੈਂ ਚਾਰੇ ਹੀ ਖਾ ਲੈਣੀਆਂ ਨੇ। ਪਰੀਆਂ ਖੂਹ ਦੇ ਵਿੱਚ ਇਹ ਸਾਰੀਆਂ ਗੱਲਾਂ ਸੁਣ ਰਹੀਆਂ ਸੀ ਤੇ ਸੋਚਦੀਆਂ ਸੀ ਵੀ ਅੱਜ ਇਹਨੂੰ ਕੀ ਹੋ ਗਿਆ, ਅੱਜ ਨਹੀਂ ਬਖਸ਼ਦਾ, ਅੱਜ ਤਾਂ ਚਾਰਾਂ ਨੂੰ ਖਾ ਕੇ ਹਟੂਗਾ। ਉਹ ਡਰਦੀਆਂ ਡਰਦੀਆਂ ਖੂਹ ਦੇ ਵਿੱਚੋਂ ਬਾਹਰ ਨਿਕਲਦੀਆਂ ਨੇ ਅਤੇ ਪੁੱਛਦੀਆਂ ਨੇ, ਕੀ ਗੱਲ ਹੋਈ ਹੈ? ਉਹ ਦੱਸਦਾ ਕਿ ਤੁਸੀਂ ਮੈਨੂੰ ਰੋਜ਼ ਬੇਵਕੂਫ ਬਣਾਉਂਦੀਆਂ। ਪਰੀਆਂ ਕਹਿੰਦੀਆਂ, ਅਸੀਂ ਤੈਨੂੰ ਕਦੇ ਬੇਵਕੂਫ ਨਹੀਂ ਬਣਾਇਆ। ਅਸੀਂ ਤੈਨੂੰ ਜਿੱਦਾਂ ਕਹਿੰਦੀਆਂ ਉੱਦਾਂ ਹੀ ਹੁੰਦਾ, ਤੂੰ ਵਿਸ਼ਵਾਸ ਕਰ ਲਾ। ਰਸਤੇ ਵਿੱਚ ਜ਼ਰੂਰ ਤੇਰੇ ਨਾਲ ਕੋਈ ਧੋਖਾ ਹੁੰਦਾ, ਤੇਰੀਆਂ ਕੋਈ ਚੀਜ਼ਾਂ ਬਦਲ ਲੈਂਦਾ ਆ। ਅੱਛਾ, ਫਿਰ ਅੱਜ ਦੀ ਵਾਰ ਸਾਡੇ 'ਤੇ ਯਕੀਨ ਕਰ ਲਾ, ਅਸੀਂ ਤੈਨੂੰ ਇੱਕ ਇਹੋ ਜਿਹੀ ਚੀਜ਼ ਦੇਵਾਂਗੀਆਂ ਜਿਸ ਦੇ ਨਾਲ ਚੋਰ ਫੜਿਆ ਜਾਊਗਾ। ਪਰੀਆਂ ਉਸ ਨੂੰ ਕਹਿੰਦੀਆਂ ਨੇ ਕਿ ਅੱਜ ਵਾਲੀ ਗੱਲ ਰਸਤੇ ਵਿੱਚ ਕਿਸੇ ਨੂੰ ਨਾ ਦੱਸੀਂ। ਉਹ ਕਹਿੰਦਾ, ਠੀਕ ਆ। ਪਰੀਆਂ ਉਸ ਨੂੰ ਇੱਕ ਰੱਸੀ ਤੇ ਇੱਕ ਡੰਡਾ ਦਿੰਦੀਆਂ ਹਨ। ਉਹ ਉਹਨਾਂ ਤੋਂ ਰੱਸੀ ਤੇ ਡੰਡਾ ਲੈ ਕੇ ਚੁੱਪਚਾਪ ਉੱਥੋਂ ਚਲਿਆ ਜਾਂਦਾ ਹੈ। ਰਸਤੇ ਵਿੱਚ ਫਿਰ ਉਸ ਨੂੰ ਸ਼ਾਮ ਪੈ ਜਾਂਦੀ ਹੈ ਤੇ ਉਹ ਆਪਣੀ ਭੈਣ ਦੇ ਘਰ ਰੁਕ ਜਾਂਦਾ ਹੈ ਤੇ ਰਾਤ ਨੂੰ ਡੰਡਾ ਤੇ ਰੱਸੀ ਮੰਜੇ ਹੇਠਾਂ ਰੱਖ ਕੇ ਸੌਂ ਜਾਂਦਾ ਹੈ। ਤੇ ਉਸ ਦੀ ਭੈਣ ਰਾਤ ਨੂੰ ਫੇਰ ਉਹ ਰੱਸੀ ਤੇ ਡੰਡਾ ਚੁਰਾਉਣ ਦੀ ਕੋਸ਼ਿਸ਼ ਕਰਦੀ ਹੈ। ਜਿਉਂ ਹੀ ਉਹ ਰੱਸੀ ਨੂੰ ਹੱਥ ਪਾਉਂਦੀ ਹੈ, ਰੱਸੀ ਉਹਨੂੰ ਬੰਨ੍ਹ ਲੈਂਦੀ ਹੈ ਤੇ ਡੰਡਾ ਉਸਨੂੰ ਕੁੱਟਣ ਲੱਗਦਾ ਹੈ। ਉਹ ਉੱਚੀ ਉੱਚੀ ਰੌਲਾ ਪਾਉਣ ਲੱਗਦੀ ਹੈ, ਮੈਨੂੰ ਬਚਾਓ, ਮੈਨੂੰ ਬਚਾਓ, ਪਤਾ ਨਹੀਂ ਕੌਣ ਮਾਰਦਾ ਆ। ਰੌਲਾ ਪਾਉਂਦੀ ਹੈ ਉੱਚੀ ਉੱਚੀ। ਫਿਰ ਜਦੋਂ ਉਸਦੇ ਭਰਾ ਨੂੰ ਆਵਾਜ਼ ਸੁਣਦੀ ਆ ਵੀ ਇਹ ਰੌਲਾ ਕਿੱਥੇ ਪੈਂਦਾ, ਉਹ ਉੱਠ ਕੇ ਜਾ ਕੇ ਦੇਖਣ ਲੱਗਦਾ। ਉਹ ਦੇਖਦਾ ਉਸਦੀ ਭੈਣ ਤਾਂ ਰੱਸੀ ਨਾਲ ਬੰਨ੍ਹੀ ਹੁੰਦੀ ਹੈ ਤੇ ਡੰਡਾ ਉਹਦੇ ਵੱਜੀ ਜਾਂਦਾ। ਉਹ ਕਹਿੰਦਾ, ਇਹ ਕੀ ਹੋ ਗਿਆ? ਇਹ ਤਾਂ ਸੱਚੀ ਜਾਦੂ ਹੋ ਗਿਆ। ਫਿਰ ਉਹ ਸਮਝ ਜਾਂਦਾ ਵੀ ਇਹਨੇ ਹੀ ਮੇਰੀਆਂ ਚੀਜ਼ਾਂ ਚੁਰਾਈਆਂ। ਡੰਡਾ ਵੱਜੀ ਜਾਂਦਾ, ਉਹਦੀ ਭੈਣ ਰੌਲਾ ਪਾਈ ਜਾਂਦੀ ਆ, ਵੀਰੇ ਮੈਨੂੰ ਬਚਾ, ਵੀਰੇ ਮੈਨੂੰ ਬਚਾ। ਉਹ ਦੇਖਦਾ ਖੜ੍ਹਾ ਹੋ ਕੇ ਕਹਿੰਦਾ ਵੀ ਤੈਨੂੰ ਕੁੱਟ ਕਿਉਂ ਪੈਂਦੀ ਹੈ? ਕਿਉਂਕਿ ਤੂੰ ਮੇਰੀਆਂ ਚੀਜ਼ਾਂ ਚੁਰਾਈਆਂ ਨੇ। ਉਹ ਕਹਿੰਦੀ, ਨਹੀਂ ਨਹੀਂ, ਮੈਂ ਤੇਰੀ ਕੋਈ ਚੀਜ਼ ਨਹੀਂ ਚੁਰਾਈ। ਫਿਰ ਉਹਦੇ ਡੰਡਾ ਵੱਜਿਆ। ਉਹ ਕਹਿੰਦਾ, ਪਰੀਆਂ ਮੈਨੂੰ ਕਹਿੰਦੀਆਂ ਸੀ ਕਿ ਜਿਹੜਾ ਚੋਰ ਹੋਊਗਾ ਉਹਦੇ ਡੰਡਾ ਵੱਜੂਗਾ ਤੇ ਉਹ ਰੱਸੀ ਨਾਲ ਬੱਝ ਜਾਊਗਾ। ਉਹ ਫਿਰ ਵੀ ਨਹੀਂ ਮੰਨਦੀ, ਕਹਿੰਦੀ, ਨਹੀਂ ਨਹੀਂ, ਮੈਂ ਨਹੀਂ ਚੋਰੀ ਕੀਤੀ। ਫਿਰ ਉਹਦੇ ਡੰਡੇ ਵੱਜਣ ਲੱਗ ਜਾਂਦੇ ਆ। ਜਿੰਨਾ ਚਿਰ ਉਹ ਮੰਨਦੀ ਨਹੀਂ ਆਪਣਾ ਕਸੂਰ ਵੀ ਇਹ ਚੀਜ਼ਾਂ ਮੈਂ ਚੁਰਾਈਆਂ, ਓਨਾ ਚਿਰ ਉਹ ਡੰਡਾ ਉਸਦੇ ਵੱਜੀ ਜਾਂਦਾ। ਅਖੀਰ ਉਹ ਆਪਣੀ ਗਲਤੀ ਮੰਨ ਲੈਂਦੀ ਹੈ, ਕਹਿੰਦੀ, ਅੱਛਾ ਮੈਂ ਦੱਸਦੀ ਹਾਂ, ਮੈਂ ਦੱਸਦੀ ਹਾਂ ਵੀ ਮੈਂ ਹੀ ਤੇਰੀਆਂ ਚੀਜ਼ਾਂ ਚੁਰਾਈਆਂ। ਅੱਗੇ ਪਤੀਲਾ ਵੀ ਮੈਂ ਚੁਰਾਇਆ ਤੇ ਮੁਰਗੀ ਵੀ ਮੈਂ ਚੁਰਾਈ ਆ। ਤੇ ਫਿਰ ਕਹਿੰਦੀ, ਮੈਨੂੰ ਖੋਲ੍ਹ ਦੇ, ਜੇ ਤੂੰ ਮੈਨੂੰ ਛੱਡੇਂਗਾ ਤਾਂ ਹੀ ਮੈਂ ਤੈਨੂੰ ਚੀਜ਼ਾਂ ਲਿਆ ਕੇ ਦਊਂਗੀ। ਫਿਰ ਉਹ ਅੰਦਰ ਜਾਂਦੀ ਆ ਤੇ ਪਤੀਲਾ ਤੇ ਮੁਰਗੀ ਲਿਆ ਕੇ ਉਸਨੂੰ ਦੇ ਦਿੰਦੀ ਆ।
ਉਹ ਦੋਨੇ ਚੀਜ਼ਾਂ ਲੈ ਕੇ ਉੱਥੋਂ ਚਲਿਆ ਜਾਂਦਾ ਆ। ਰਸਤੇ ਵਿੱਚ ਉਸ ਨੂੰ ਪਰੀਆਂ ਦੀ ਗੱਲ ਯਾਦ ਆਉਂਦੀ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਸਮਾਨ ਤੇਰੀ ਭੈਣ ਤੈਨੂੰ ਵਾਪਸ ਕਰੂਗੀ, ਉਹ ਤੂੰ ਸਾਡੇ ਕੋਲ ਲੈ ਕੇ ਆਈਂ। ਉਹ ਇੱਦਾਂ ਹੀ ਕਰਦਾ, ਉਹ ਵਿਚਾਰਾ ਸਾਰਾ ਸਮਾਨ ਲੈ ਕੇ ਪਰੀਆਂ ਕੋਲ ਪਹੁੰਚ ਜਾਂਦਾ ਆ। ਪਰੀਆਂ ਉਸ ਦੀ ਇਮਾਨਦਾਰੀ ਵੇਖ ਕੇ ਬੜੀਆਂ ਖੁਸ਼ ਹੁੰਦੀਆਂ, ਕਹਿੰਦੀਆਂ ਬਈ ਤੂੰ ਬਹੁਤ ਚੰਗਾ ਬੰਦਾ ਆ, ਸੱਚਾ ਸੁੱਚਾ ਆ ਦਿਲ ਦਾ, ਅਸੀਂ ਖੁਸ਼ ਹੋ ਕੇ ਸਾਰਾ ਸਮਾਨ ਤੈਨੂੰ ਦਿੰਦੇ ਹਾਂ। ਉਹ ਸਾਰਾ ਸਮਾਨ ਪਰੀਆਂ ਤੋਂ ਲੈ ਕੇ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਨੂੰ ਚੱਲ ਪੈਂਦਾ ਆ। ਘਰ ਜਾ ਕੇ ਆਪਣੀ ਘਰਵਾਲੀ ਨੂੰ ਦੱਸਦਾ ਵੀ ਪਰੀਆਂ ਨੇ ਮੈਨੂੰ ਇਹ ਸਾਰਾ ਸਮਾਨ ਮੇਰੀ ਇਮਾਨਦਾਰੀ ਤੋਂ ਖੁਸ਼ ਹੋ ਕੇ ਦਿੱਤਾ ਆ ਤੇ ਉਹ ਕਹਿੰਦੀਆਂ ਤੂੰ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਰਹਿ। ਉਸਦੀ ਘਰਵਾਲੀ ਵੀ ਖੁਸ਼ ਹੋ ਜਾਂਦੀ ਆ ਤੇ ਉਹ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗ ਜਾਂਦਾ ਹੈ। ਤੁਹਾਨੂੰ ਅੱਜ ਦੀ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।